ਕਾਂਗਰਸੀ ਆਗੂ ਪ੍ਰਤਾਪ ਬਾਜਵਾ ਨੇ ਅੱਜ ਸੈਸ਼ਨ ਦੌਰਾਨ ਆਮ ਆਦਮੀ ਪਾਰਟੀ ਦੁਆਰਾ ਕੀਤੇ ਖੋਖਲੇ ਦਾਅਵਿਆਂ ਤੇ ਸਵਾਲ ਖੜ੍ਹੇ ਕੀਤੇ। ਆਮ ਆਦਮੀ ਪਾਰਟੀ ਤੇ ਵਰਦਿਆਂ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਵਿੱਚ ਸਰਕਾਰ ਬਣਾਉਣ ਤੋਂ ਪਹਿਲਾਂ ਸਾਲਾਨਾ ਵੀਹ ਹਜ਼ਾਰ ਕਰੋੜ ਰੁਪਏ ਮਾਈਨਿੰਗ ਤੋਂ ਕਮਾਉਣ ਦਾ ਵਾਅਦਾ ਕੀਤਾ ਸੀ, ਪਰ ਸਿਰਫ ਦੋ ਸੌ ਅਠਾਸੀ ਕਰੋੜ ਰੁਪਏ ਹੀ ਆਏ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਉਹ ਕਿਹੜਾ ਮੰਤਰੀ ਹੈ ਜਿਸ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਸ਼ਰੇਆਮ ਨਾਜਾਇਜ਼ ਕ੍ਰਸ਼ਰ ਚੱਲ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਕਿ ਪੰਜਾਬ ਦੇ ਹਾਈ ਸਕੂਲਾਂ ਵਿੱਚ ਕਰੀਬ ਇਕਤਾਲੀ ਪ੍ਰਤੀਸ਼ਤ ਹੈੱਡਮਾਸਟਰਾਂ ਦੀਆਂ ਅਸਾਮੀਆਂ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਕਰੀਬ ਪੰਤਾਲੀ ਪ੍ਰਤੀਸ਼ਤ ਪ੍ਰਿੰਸੀਪਲਾਂ ਦੀਆਂ ਅਸਾਮੀਆਂ ਖਾਲੀ ਹਨ, ਪਰ ਪੰਜਾਬ ਦੀ ਆਪ ਸਰਕਾਰ ਇਹਨਾਂ ਅਸਾਮੀਆਂ ਨੂੰ ਕਿਉਂ ਨਹੀਂ ਭਰ ਰਹੀ। ਉਹਨਾਂ ਸਵਾਲ ਕੀਤਾ ਕਿ ਇਹੀ ਆਮ ਆਦਮੀ ਪਾਰਟੀ ਦਾ ਸਿੱਖਿਆ ਮਾਡਲ ਹੈ।
ਸਰ, ਤੁਹਾਡੀ ਮੌਜੂਦਾ ਜਿਹੜੀ ਸਰਕਾਰ ਹੈ, ਪਹਿਲੇ ਦਿੱਲੀ ਵਿੱਚ ਸੀ ਤੇ ਹੁਣ ਪੰਜਾਬ ਦੇ ਵਿੱਚ ਹੈ, ਇਹ ਦੋ ਮਾਡਲਸ ਨੂੰ ਤੁਸੀਂ ਬਹੁਤ ਇੰਪੋਰਟੈਂਸ ਦਿੱਤੀ ਹੈ ਤੇ ਬੜੀ ਅੱਛੀ ਗੱਲ ਹੈ, ਦੇਣੀ ਵੀ ਚਾਹੀਦੀ। ਉਹਦੇ ਵਿੱਚ ਨੰਬਰ ਇੱਕ ਹੈਲਥ ਹੈ ਤੇ ਨੰਬਰ ਦੋ ਐਜੂਕੇਸ਼ਨ। ਤੇ ਪੰਜਾਬ ਦੇ ਵਿੱਚ ਸਾਡੇ ਬੜੇ ਪੜ੍ਹੇ ਲਿਖੇ ਸਾਡੇ ਛੋਟੇ ਵੀਰ ਨੇ, ਡਾਇਨਾਮਿਕ ਮਿਨਿਸਟਰ ਨੇ। ਮੈਂ ਇਹਨਾਂ ਨੂੰ ਥੋੜਾ ਜਿਹਾ ਇੰਨਾ ਕੁ ਪੁੱਛਣਾ ਚਾਹੁੰਦਾ ਕਿ ਥੋੜੀ ਹਾਊਸ ਨੂੰ ਤੇ ਸੂਬੇ ਦੀ ਲੋਕਾਂ ਨੂੰ ਥੋੜਾ ਰਾਏ ਦਾ ਇਨਫੋਰਮੇਸ਼ਨ ਦੇ ਸਕਣਗੇ ਕਿ ਪਹਿਲੀ ਗੱਲ ਤੇ ਟੋਟਲ ਹਾਈ ਸਕੂਲਸ ਕਿੰਨੇ ਨੇ ਤੇ ਪੰਜਾਬ ਦੇ ਹਾਈ ਸਕੂਲਸ ਕਿੰਨੇ ਪਰਸੈਂਟ ਹੈਡਮਾਸਟਰਸ ਹੈ ਨੇ, ਤੇ ਸੈਕੰਡਲੀ ਪੰਜਾਬ ਦੇ ਸੀਨੀਅਰ ਸੈਕੰਡਰੀ ਸਕੂਲ ਟੋਟਲ ਕਿੰਨੇ ਨੇ ਤੇ ਕਿੰਨਿਆਂ ਵਿੱਚ ਪ੍ਰਿੰਸੀਪਲ ਹੈ ਨਹੀਂ। ਕਾਈਂਡਲੀ ਥੋੜੀ ਜੀ ਸਾਡੀ ਜਾਣਕਾਰੀ ਵਾਸਤੇ ਜੇ ਰਾਏ ਦੇ ਸਕਣ ਤੇ ਆਈਲ ਬੀ ਐਕਸਟ੍ਰੀਮਲੀ ਥੈਂਕਫੁਲ। ਕਿ ਅਸੀਂ ਹਰ ਸਾਲ ਇਹ ਤਿੰਨ ਦਰਿਆਵਾਂ ਦੇ ਸੂਬੇ ਦੇ ਵਿੱਚੋਂ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਤੋਂ ਕੰਟਰੀਬਿਊਟ ਕਰਾਂਗੇ ਪੰਜਾਬ ਦੇ ਖਜ਼ਾਨੇ ਦੇ ਵਿੱਚ। ਇੱਥੇ ਮੰਤਰੀ ਸਾਹਿਬ ਵੀ ਬੈਠੇ ਨੇ। ਐਵਰੇਜ ਦੋ ਸੌ ਅਠਾਸੀ ਕਰੋੜ ਰੁਪਏ ਆ ਰਹੀ ਹੈ। ਹਾਈ ਕੋਰਟ ਨੂੰ ਵੀ ਬਹੁਤ ਦਫਾ ਗਵਰਨਮੈਂਟ ਨੂੰ ਵਾਰਨਿੰਗ ਦੇ ਚੁੱਕੇ ਨੇ। ਵੱਡੇ ਪੈਮਾਨੇ ਤੇ ਇਲੀਗਲ ਮਾਈਨਿੰਗ ਸਮੁੱਚੇ ਪੰਜਾਬ ਵਿੱਚ ਚੱਲ ਰਹੀ। ਮੈਂ ਗਵਰਨਮੈਂਟ ਨੂੰ ਅਪੀਲ ਕਰੂੰਗਾ, ਕੋਈ ਤੌਰ ਤਰੀਕਾ ਦੱਸੋਗੇ ਇਹਨੂੰ ਇਲੀਗਲ ਮਾਈਨਿੰਗ ਨੂੰ ਰੋਕਣ ਦਾ? ਜਿਹੜਾ ਤੁਹਾਡੀ ਕਮਿਟਮੈਂਟ ਸੀ ਆਪ ਦੇ ਤੁਹਾਡੇ ਨੈਸ਼ਨਲ ਕਨਵੀਨਰ ਦੀ ਵੀਹ ਹਜ਼ਾਰ ਕਰੋੜ ਦੀ, ਤਿੰਨਾਂ ਸਾਲਾਂ ਵਿੱਚ ਸੱਠ ਹਜ਼ਾਰ ਕਰੋੜ ਆਉਣਾ ਚਾਹੀਦਾ ਸੀ। ਸੱਠ ਹਜ਼ਾਰ ਦੇ ਬਜਾਏ ਨੌਂ ਸੌ ਕਰੋੜ ਤੋਂ ਥੱਲੇ ਆਇਆ। ਤੋ where is that fifty-nine thousand crore rupees? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਆ ਤੁਸੀਂ ਹੁਣ ਪਿਛਲੇ ਦਿਨ ਹੀ ਆਇਆ ਲਗਾਤਾਰ ਆ ਜਿਹੜਾ ਤੁਹਾਡਾ ਛਤਬੀਰ ਵਾਲਾ ਏਰੀਆ, ਕਿੰਨੀ ਜ਼ਬਰਦਸਤ ਇੱਥੇ ਮਾਈਨਿੰਗ ਚੱਲਦੀ ਰਹੀ। ਕੱਲ੍ਹ ਹੀ ਸਾਡੇ ਛੋਟੇ ਵੀਰ ਨੇ, ਬੈਂਸ ਸਾਹਿਬ ਨੇ ਆਪਣੇ ਏਰੀਏ ਦੀ ਇਹ ਗੱਲ ਕਹੀ ਕਿ ਜੀ ਅਸੀਂ ਤਿੰਨ ਕੇਸਿਸ ਅਨੰਦਪੁਰ ਸਾਹਿਬ 'ਚ ਰਜਿਸਟਰ ਕੀਤੇ ਨੇ। ਮੈਂ ਪੁੱਛਣਾ ਚਾਹੁੰਦਾ, ਉਹ ਜਿਹੜੀ ਉੱਥੇ ਕੰਪਨੀ ਹੈ ਇੱਕ ਸਰ, ਜਿਹਦੇ ਤੇ ਕੇਸ ਹੋਇਆ, ਨਿਊ ਸਤਲੁਜ ਸਟੋਨ ਕ੍ਰਸ਼ਰ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦੇ ਹੋ? ਕਿਉਂਕਿ ਜੋ ਮੈਨੂੰ ਇਤਲਾਹ ਮਿਲੀ ਹੈ, ਤੁਹਾਡੀ ਸਰਕਾਰ ਦੇ ਬੜੇ ਸੀਨੀਅਰ ਮੰਤਰੀ ਦੀ ਰਿਸ਼ਤੇਦਾਰੀ ਸੱਕਿਆਂ ਦੇ ਵਿੱਚ ਇਹ ਕ੍ਰਸ਼ਰ ਰਨ ਕੀਤਾ ਜਾ ਰਿਹਾ।
ਐਂਡ ਉਹਨੂੰ ਕੋਈ ਗਵਰਨਮੈਂਟ ਵੱਲੋਂ ਕੋਈ ਕਿਸੇ ਕਿਸਮ ਦਾ ਕਨੈਕਸ਼ਨ ਹੈ ਨਹੀਂ, ਕੋਈ ਬਿਜਲੀ ਦਾ ਕਨੈਕਸ਼ਨ ਹੈ ਨਹੀਂ, ਜਨਰੇਟਰ ਤੇ ਉਹ ਚੱਲ ਰਿਹਾ ਕੰਮ। ਤੋ ਇਹ ਮੇਰੀ ਗੁਜ਼ਾਰਿਸ਼ ਹੈ, ਜ਼ੁਬਾਨੀ ਗੱਲਾਂ ਕਰਨ ਤੋਂ ਬਾਅਦ ਤਿੰਨ ਸਾਲ ਗੁਜ਼ਰ ਗਏ, ਮਾਰਚ ਦੇ ਵਿੱਚ ਤਿੰਨ ਸਾਲ ਹੋ ਜਾਣੇ, ਉਹ ਉਣਾਵੰਜਾ ਹਜ਼ਾਰ ਕਰੋੜ ਰੁਪੀਸ ਕਿੱਥੇ ਨੇ? ਦੂਸਰੀ ਗੱਲ ਮੈਂ ਪੁੱਛਣਾ ਚਾਹੁੰਦਾ, ਇਹੀ ਤੁਹਾਡੇ ਨੈਸ਼ਨਲ ਕਨਵੀਨਰ ਮੇਰੀ ਸਰ ਬੜੀ, this is one of the most important thing.
ਆ ਗਈ ਤੁਹਾਡੀ ਗੱਲ ਆ ਗਈ। ਨਹੀਂ, you are repeating all the things, sir.
The state is being, sir, ਇਹ Total ਲੁੱਟ ਹੋ ਰਹੀ ਹੈ ਜੀ, ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ।
You are repeating. ਨਹੀਂ ਨਹੀਂ,
ਆ ਛੋਟੇ ਛੋਟੇ, ਤੁਸੀਂ ਮੈਨੂੰ ਐਸੇ ਕਾਈਂਡਲੀ ਕਿਰਪਾ ਕਰਕੇ ਦੱਸਿਆ ਜਾਏ, ਉਹ ਕਿਹੜਾ ਇਹੋ ਜਿਹਾ ਮੰਤਰੀ ਹੈ ਜਿਹਦੇ ਪਰਿਵਾਰ ਦੇ ਉੱਤੇ ਸਟੋਨ ਕ੍ਰਸ਼ਰ ਪਿਛਲੇ ਤਿੰਨ ਸਾਲ ਦਾ ਚੱਲ ਰਿਹਾ ਹੈ ਐਂਡ ਲੱਖਾਂ ਰੁਪਈਆਂ ਦੀ?
ਤੁਸੀਂ ਇੱਕ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਸਰ, ਇੱਕ ਮੇਰੀ ਬੇਨਤੀ ਸੁਣ ਲਓ।
ਬਸ ਹੋ ਗਈ ਜੀ, ਤੁਹਾਡੀ ਗੱਲ ਆ ਗਈ।
ਜਿਸ